ਸਤਨਾਮ ਵਾਹਿਗੁਰੂ ਸਹਬ ਜੀ ਸਲੋਕ ਰਾਜ ਕਪਟੰਗ ਰੂਪ ਕਪਟੰਗ ਧਨ ਕਪਟੰ ਕੁਲ ਗਰਬਤੈ ਸਚੰਤ ਵਿਖਿਆ ਸ਼ਲੰਗਸ਼ਧਰੰਗ ਨਾਨਕ ਬਿਨ ਹਰ ਸੰਗ ਨ ਚਾਲਤੇ ਰਾਜ ਕਪਟੰਗ ਰੂਪ ਕਪਟੰਗ ਧਨ ਕਪਟੰਗ ਗੁਲ ਗਰਬਤੈ ਸਚੰਤ ਬਿਖਿਆ ਸ਼ਲੰਗ ਸਿਧਰੰਗ ਨਾਨਕ ਬਿਨ ਹਰ ਸੰਗ ਨ ਚਾਲਤੇ ਪੇਖੰਦੜੋ ਕੀ ਭੁੱਲ ਤੁਮ ਆਦ ਸਮਸਹੋਣਾ ਆੜ ਨਾਲ ਹੰਧੜੋ ਮੁੱਲ ਨਾਨਕ ਸਾਥ ਨਾ ਜੁਲੀ ਮਾਇਆ ਪੌੜੀ ਚਲਦਿਆਂ ਨਾਲ ਨਾ ਚੱਲੈ ਸੋ ਕਿਉ ਸੰਜੀਐ ਤਿਸ ਕਾ ਕਹੋ ਕਿਆ ਯਤਨ ਜਿਸਤੇ ਵੰਜਿਐ ਹਰ ਬਿਸਰਿਆ ਕਿਉ ਤਰਪਤਾਵੈ ਨਾ ਮਨ ਰੰਜੀਐ ਪ੍ਰਭੂ ਛੋੜ ਅਨ ਲਾਗੇ ਨਰਕ ਸਮਝੀਐ ਹੋ ਕ੍ਰਿਪਾਲ ਦਿਆਲ ਨਾਨਕ ਭਉ ਭੰਜੀਐ ਪ੍ਰਭੂ ਛੋੜ ਆਨ ਲਾਗੇ ਨਰਕ ਸਮਝੀਐ ਹੋ ਕਿਰਪਾਲ ਦਿਆਲ ਨਾਨਕ ਭਉ ਭੰਜਿਐ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਲੋਕ ਰਾਜ ਕਪਟੰਗ ਰੂਪ ਕਪਟੰਗ ਧਨ ਕਪਟੰਗ ਕੁਲ ਗਰਭਤੈ ਸਚੰਤ ਵਿਖਿਆ ਛਲੰਗ ਛਿਦਰੰਗ ਨਾਨਕ ਬਿਨ ਹਰ ਸੰਗ ਨਾ ਚਾਲਤੇ ਜੈਤਿ ਸ੍ਰੀ ਕੀ ਵਾਰ ਕੀ ਦਸਵੀਂ ਪੌੜੀ ਵਾਰ ਸਲੋਕਾਂ ਨਾਲ ਵਾਹਿਗੁਰੂ ਜੀ ਕਾ ਖਾਲਸਾ